ਸਵਾਗਤ ਹੈ ਦੋਸਤੋ ਤੁਹਾਡਾ ਖਹਿਰਾ ਡੇਅਰੀ ਫਾਰਮ ਤਰਨਤਾਰਨ ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਹਰਦੀਪ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਗੱਭਣ ਮੱਝ ਦਿਖਾਵਾਂਗੇ, ਬਿਲਕੁਲ ਸੂਣ ਦੇ ਨੇੜੇ ਆ। ਸੂਆ ਕਿੰਨਵਾਂ ਵਾ, ਦੁੱਧ ਕਿੰਨਾ ਚਵਾਊਗੀ ਇਹ, ਕੀ ਮੁੱਲ ਕਰਦਾ ਵੀਰ, ਆਪਾਂ ਸਾਰੀ ਡਿਟੇਲ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਨਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਮੱਝ ਦੀ ਸਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ।
ਕਿੱਦਾਂ ਕੰਮ ਕਾਰ ਚੱਲੀ ਜਾਂਦਾ?
ਕੰਮ ਕਾਰ ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ।
ਪਹਿਲੇ ਪਸ਼ੂ ਵਿਕ ਗਏ ਸਾਰੇ?
ਮੈਂ ਨਾ ਧੰਨ ਧੰਨ ਹੋ ਗਈ ਇਹਦੀ।
ਠੀਕ ਹੈ ਜੀ।
ਹਾਂਜੀ।
ਤੇ ਬੋਲੋ ਆਪਣਾ ਐਡਰੈਸ ਪਹਿਲਾਂ।
ਐਡਰੈਸ ਭਾਜੀ ਆਪਣਾ ਪਿੰਡ ਲੋਹਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ।
ਤੇ ਮੇਰਾ ਨਾਮ ਹੈਗਾ ਜੀ ਭਾਜੀ ਗੁਰਜਿੰਦਰ ਸਿੰਘ।
ਹਾਂਜੀ।
ਡੈਡੀ ਦਾ ਨਾਮ ਸਰਦਾਰ ਹਰਦੀਪ ਸਿੰਘ।
Phone number?
Phone number ਮੇਰਾ ਹੀ ਪਾ ਦੇਣੇ, ਕਿਉਂਕਿ ਉਹ ਨਾਲ ਦੇ ਗਏ ਰਾਤ ਦੇ ਹੀ।
ਅੱਛਾ ਜੀ।
ਮਾਲ ਲੈਣ ਨੂੰ ਹੀ।
ਠੀਕ ਹੈ ਜੀ।
ਉਧਰ ਨੂੰ ਗਏ ਆ।
ਠੀਕ ਹੈ।
ਤੇ ਇਹ ਮੈਂ ਅੱਜ ਹੀ ਲਿਆਂਦੀ ਮੱਝ, ਨੀਲੀ ਰਾਵੀ ਦੀ ਲਈ ਆ।
ਠੀਕ ਹੈ ਜੀ।
ਤੇ ਸੂਆ ਭਾਜੀ ਤੀਜੇ ਸੂਏ ਸੂਣੀ ਆ।
ਸੂਆ ਕਿੰਨਵਾਂ? ਤੀਜੇ ਸੂਏ ਸੂਣੀ।
ਨੰਬਰ ਲੈਂਦਾ 75288 22571।
ਹਾਂਜੀ। ਠੀਕ ਹੈ ਜੀ।
ਮੁੱਲ ਤੋਕੜਾਂ ਵਾਲਾ ਹੀ ਲਾਇਓ ਤੁਸੀਂ।
ਠੀਕ ਹੈ ਜੀ।
ਬਿਲਕੁਲ ਜਾਇਜ਼ ਰੇਟ ਦਾ।
ਮੁੱਲ ਦੱਸ ਦੇਣਾ ਵੀਡੀਓ 'ਚ।
ਲਾਸਟ ਪੀਸ ਆ।
ਠੀਕ ਹੈ ਜੀ।
ਅੱਜ ਹੀ ਆਈ ਕਰਮਾਂ ਵਾਲੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਕਿੰਨਾ ਕੁ ਟਾਈਮ ਖੜਦੀ ਸੂਣ ਚ ਜੀ?
ਇਹ ਭਾਜੀ ਕਰਮਾਂ ਵਾਲੀ 5-4 ਦਿਨ ਲੈ ਜੂਗੀ।
ਹਾਂਜੀ।
ਤੇ ਮਹਿੰ ਮਗਰਲੇ ਥਣਾਂ ਦੀ ਤਿੱਲੜ ਜੇ।
ਤਿੱਲੜ ਹੈ।
ਹਾਂਜੀ।
ਠੀਕ ਹੈ ਜੀ। ਦੋਸਤੋ, ਪਿਓਰ ਨੀਲੀ ਰਾਵੀ, ਸੂਣ ਦੇ ਵਿੱਚ ਦੋਸਤੋ ਅਜੇ 4-5 ਦਿਨ ਦਾ ਟਾਈਮ ਵੀਰ ਕਹਿੰਦਾ ਖੜਦੀ ਹੈ। ਤੇ ਮਗਰਲੇ ਥਣ ਦੀ ਦੋਸਤੋ ਤਿੱਲੜ ਹੈ, ਉਲਟ ਬਹਿਣੀ ਵਾਲੇ ਪਾਸੇ ਦਾ ਜਿਹੜਾ ਥਣ ਹੈ ਉਹਦੀ ਤਿੱਲੜ ਹੈ। ਬਾਕੀ ਦੋਸਤੋ ਮਹਿੰ ਨੇ ਅਡਰ ਕੁਆਲਿਟੀ ਚੰਗੀ ਤਿਆਰ ਕੀਤੀ ਹੈ। ਦੁੱਧ ਕੋਈ ਵੀਰ ਪਤਾ ਕੋਈ ਕਿੰਨਾ ਕੁ ਚੋਇਆ ਇਹਨੇ ਪਹਿਲੇ ਸੂਏ 'ਚ?
ਦੁੱਧ ਭਾਜੀ ਇਹ ਚਵਾ ਦੂਗੀ ਮਹਿੰ 12-13 ਕਿਲੋ।
12-13 ਕਿਲੋ ਚਵਾ ਦੂਗੀ।
ਹਾਂਜੀ।
ਅਡਰ ਕੁਆਲਿਟੀ ਦੋਸਤੋ ਮਹਿੰ ਨੇ ਚੰਗੀ ਤਿਆਰ ਕੀਤੀ ਆ। ਫੇਸ ਕੁਆਲਿਟੀ ਚੈੱਕ ਕਰੋ, ਇੱਕ ਦੁਬਾਰਾ ਤੋਰੋ ਵੀਰ ਨੂੰ। ਆਹ ਕਰੋ ਦੋਸਤੋ ਦਾ ਇੱਕ ਫੇਸ ਕੁਆਲਿਟੀ ਚੈੱਕ, ਅੱਖਾਂ ਵਿੱਚ ਦੋਵੇਂ ਬਿੱਲੀਆਂ, ਫੇਸ ਕੁਆਲਿਟੀ ਚੈੱਕ ਕਰ ਲਓ। ਚਾਰੇ ਪੈਰ ਦੋਸਤੋ ਵਾਈਟ, ਹਵਾਨੇ ਤੇ ਵੀ ਦੋਸਤੋ ਕਾਫੀ ਵਾਈਟ ਵਾਈਟ ਨਿਸ਼ਾਨ ਹੈਗੇ ਤੇ ਪੂਛ ਵੀ ਦੋਸਤੋ ਦੀ ਵਾਈਟ ਜੀ। ਨਿਸ਼ਾਨੀਆਂ ਦੋਸਤੋ ਸਾਰੀਆਂ ਕਵਰ ਕਰਦੀ ਨੀਲੀ ਰਾਵੀ ਦੀਆਂ।
ਮਗਰਲਾ ਥਣ ਦੋਸਤੋ ਦਾ ਉਲਟ ਬਹਿਣੀ ਵਾਲੇ ਪਾਸੇ ਦਾ ਜਿਹੜਾ ਤੱਲੜਿਆ, ਵੀਡੀਓ ਤੁਹਾਨੂੰ ਦਿਖਦਾ ਹੀ ਹੈ ਨਿੱਕਾ ਥਣ ਸਾਰਿਆਂ ਨੂੰ। ਬਾਕੀ ਦੋਸਤੋ ਅਡਰ ਕੁਆਲਿਟੀ ਚੰਗੀ ਤਿਆਰ ਕੀਤੀ ਹੈ। ਬਾਕੀ ਦੋ ਵੀ ਜਿਹੜੇ ਤਿੰਨ ਥਣ ਆ, ਟਿੱਪ ਤੁੱਪ ਦੇ ਵਿੱਚ ਹੈ ਵਧੀਆ ਹੈ।
ਟਿੱਪ ਤੁੱਪ ਜਿਹਾ ਵਧੀਆ ਹੈ, ਹਾਂਜੀ।
ਠੀਕ ਹੈ ਜੀ। ਹਾਂ ਵੀਰ ਜੀ, ਇੱਕ ਵਾਰੀ ਫੇਰ ਤੋਰੀਏ ਨਾ।
ਕੀ ਫੇਰ ਥੋੜ
ਆ ਦੋਸਤੋ, ਤੁਹਾਨੂੰ ਇੱਕ ਵਾਰੀ ਫੇਰ ਤੋਰ ਕੇ ਦਿਖਾਉਣਾ।
ਖੈਰਾ ਸਾਹਿਬ, ਮੈਂ ਕਹਿੰਦੇ ਸਾਂਭੀ ਨੇ ਨੀਲੀ ਰਾਵੀ ਦੀ ਮੈਂ ਪੂਰੀ ਵਧੀਆ ਟੌਪ ਦੀ ਆ।
ਹਾਂਜੀ ਦੋਸਤੋ, ਸਾਂਭ ਘੱਟ ਵਾਲੇ ਘਰੋਂ ਆਈ ਹੈ।
ਗਾੜੀ ਸੀਮਨ ਵੀ ਵਧੀਆ ਲਵਾਇਆ ਉਹਨਾਂ।
ਵੀਰ ਕਹਿੰਦਾ ਵੀ ਸੀਮਨ ਵੀ ਇੰਪੋਰਟਡ ਹੀ ਲਵਾਇਆ ਹੈਗਾ। ਵੀਰ ਕੋਈ ਸਟਰਾ ਦਾ ਕੋਈ ਆਪਣੇ ਕੋਲ?
ਭਾਜੀ ਮੈਂ ਨਾ ਪੁੱਛਿਆ ਨਹੀਂ, ਉਹਨਾਂ ਇੰਨਾ ਆਖਿਆ ਘਰ ਵਾਲਿਆਂ ਵੀ ਸੀਮਨ ਵਧੀਆ।
ਵਧੀਆ ਲਵਾਇਆ ਸੀਮਨ।
ਉਹ ਬੰਦੇ ਬਾਹਰ ਆ ਤੇ ਘਰੋਂ ਹੀ ਮੈਂ ਲਈ ਕਿਸੇ ਦੇ।
ਅੱਛਾ ਜੀ,
ਫੋਨ ਤੇ ਸੌਦਾ ਸੌਦਾ ਕੀਤਾ WhatsApp ਦੇ ਰਾਹੀਂ ਕਾਲ ਲਾ ਕੇ।
ਠੀਕ ਹੈ ਜੀ, ਠੀਕ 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 ਹੈ ਜੀ। ਆਹ ਦੋਸਤੋ ਕਰ ਲਓ ਚੈੱਕ ਇੱਕ ਦੀ ਦੁਬਾਰਾ ਫੇਸ ਕੁਆਲਿਟੀ।
ਇਹਦੇ ਨਾਲ ਦਿਆਂ ਨੂੰ ਨਹੀਂ ਪਤਾ ਮੈਂ ਆਈ ਆ, ਮੈਂ ਦੱਸਿਆ ਨਹੀਂ ਆ।
ਅੱਛਾ, ਉਹ ਗਏ ਉਧਰ ਹਰਿਆਣੇ ਚ ਗਏ।
ਹਾਂਜੀ ਹਾਂਜੀ, ਮੈਂ ਮਗਰੋਂ ਲਈ, ਮੈਂ ਕਿਹਾ ਚਲ ਆਪਾਂ ਵੀ ਥੋੜੀ ਬਾਤ ਤਜਰਬਾ ਕਰਕੇ ਵੇਖੀਏ।
ਠੀਕ ਹੈ ਜੀ, ਤਜਰਬਾ ਕਰੀਏ। ਠੀਕ ਹੈ ਜੀ।
ਹਾਂਜੀ,
ਆਹ ਦੋਸਤੋ ਕਰੋ ਦੀ ਅਡਰ ਕੁਆਲਿਟੀ ਚੈੱਕ। ਅਡਰ ਕੁਆਲਿਟੀ ਦੋਸਤੋ ਕਰਮਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ।
ਬਾਕੀ ਖੈਰਾ ਸਾਹਿਬ ਤੋਕੜ ਨਾਲ ਲੈਣ ਨੂੰ ਸਹੀ ਆ।
ਹਾਂਜੀ ਹਾਂਜੀ, 12-13 ਕਿਲੋ ਦੁੱਧ ਨੇ ਮਜੇ ਨਾਲ ਚਵਾ ਦੇਣਾ।
ਦੁੱਧ ਨੇ 12-13 ਕਿਲੋ ਰਮਾਨ ਨਾਲ ਚਵਾਈ ਨਾ। ਇੱਥੇ ਬੰਨ੍ਹਣਾ ਧੁੱਪੇ।
ਬੰਦ ਹੋ ਜੀ, ਬੰਦ ਹੋ ਇੱਧਰ।
ਬਾਕੀ ਟੇਪਾ ਤੁੱਪਾ ਵਧੀਆ, ਬਾਕੀ ਥਣਾਂ ਤਿੰਨਾਂ ਦਾ ਹੀ।
ਤਿੰਨਾਂ ਥਾਂ ਤੋਂ ਬਾਕੀ ਵਧੀਆ ਤੇ ਪਾਇਆ
ਬਾਕੀ ਇਹਨਾਂ ਦੇ ਕੱਢ ਕੇ ਵਿਖਾ ਦਿੰਨੇ ਆ।
ਆ। ਠੀਕ ਹੈ, ਨਹੀਂ ਕੋਈ ਗੱਲ ਨਹੀਂ ਜੀ, ਚਲੋ ਜਿਹੜਾ ਵੀਰ ਭਰਾ ਕੋਈ ਆਊਗਾ ਆਪਦੀ ਤਸੱਲੀ ਆਪਦੇ ਆਪ ਕਰ ਲੈਣੀ ਨਹੀਂ ਵੀਰਾਂ ਨੇ। ਆ ਦੋਸਤੋ ਦੀ ਅਡਰ ਕੁਆਲਿਟੀ ਚੈੱਕ ਕਰ ਲਓ। ਦੋਸਤੋ ਜਿੰਨੀਆਂ ਵੀ ਸਾਨੂੰ ਕਮੀਆਂ ਦਿਸਦੀਆਂ ਅਸੀਂ ਤੁਹਾਨੂੰ ਦੱਸ ਦਿੱਤੀਆਂ ਮੱਝ ਦੇ ਵਿੱਚ ਕੋਈ ਥਣ ਮਗਰਲਾ ਤੱਲੜਿਆ। ਬਾਕੀ ਦੋਸਤੋ ਕਈ ਵਾਰ ਕੋਈ ਗੱਲ ਵਿੱਚ ਰਹਿ ਜਾਂਦੀ ਹੈ, ਉਹ ਤੁਸੀਂ ਆਪ ਆ ਕੇ ਨਿਰਖ ਪਰਖ ਕਰਕੇ ਆਪਣੀ ਖਰੀਦ ਲਿਆ ਕਰੋ।
ਬਾਕੀ ਕੋਈ ਵੀਰ ਆਵੇ ਆਪਦੀ ਤਸੱਲੀ ਕਰਕੇ ਟੇਪਾ ਕੱਢ ਕੇ ਖੜੇ, ਕਿਉਂ ਮੈਂ ਤੇ ਟਿੱਪ ਕੇ ਲਿਆਇਆ ਜੀ।
ਠੀਕ ਹੈ ਜੀ,
ਬਾਕੀ ਵੀਰ ਆਪਦੀ ਤਸੱਲੀ ਕਰਨੀ, ਆਪਾਂ ਆਪਦੀ ਕੀਤੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਦੋਸਤੋ ਪਿਓਰ ਨੀਲੀ ਰਾਵੀ, ਜਿਹੜੇ ਵੀਰ ਨੀਲੀ ਰਾਵੀ ਰੱਖਣ ਦੇ ਸ਼ੌਕੀਨ ਆ, ਬੱਚੇ ਦੋਸਤੋ ਇਹ ਗਾਂ ਵਧੀਆ ਦੇ ਦੂਗੀ, ਕਿਉਂਕਿ ਚਲੋ ਆਪ ਤਾਂ ਤੱਲੜਿਆ, ਗਾਂ ਬੱਚੇ ਦੋਸਤੋ ਵਧੀਆ ਲੈ ਸਕਦੇ।
ਹਾਂਜੀ, ਗਾਂ ਕੱਟੇ ਜਨਮ ਬਰੀਡ ਬਰਾ ਤਿਆਰ ਕਰਨੀ ਕਿਸੇ ਵੀਰ ਭਰਾ ਨੇ।
ਹਾਂਜੀ ਹਾਂਜੀ, ਚੰਗੀ ਕਿਸੇ ਨੇ ਬਰੀਡ ਤਿਆਰ ਕਰਨੀ ਹੁੰਦੀ ਨੀਲੀ ਰਾਵੀ ਦੇ ਬਹੁਤ ਵਧੀਆ ਬੱਚੇ ਤਿਆਰ ਕਰ ਸਕਦੀ ਹੈ ਇਹ ਤੋਂ।
ਬਾਕੀ ਖੈਰਾ ਸਾਹਿਬ ਅੱਖਾਂ ਬਿੱਲੀਆਂ ਬੁੱਲੀਆਂ ਤੋਂ
ਹਾਂਜੀ ਹਾਂਜੀ, ਆਹ ਫੇਸ ਕੁਆਲਿਟੀ ਚੈੱਕ ਕਰ ਲਓ ਜੀ ਇਹਦੀ ਇੱਕ। ਪਿਓਰ ਦੋਸਤੋ ਨੀਲੀ ਰਾਵੀ, ਸਿੰਗਾਂ ਸੁੰਗਾਂ ਦੀ ਕੁਆਲਿਟੀ ਚੰਗੀ ਹੈ, ਫੇਸ ਕੁਆਲਿਟੀ ਚੰਗੀ ਇਹਦੀ, ਪਿੱਠ ਪੁੜੇ ਦੀ ਚੌੜਾਈ ਦੋਸਤੋ ਚੰਗੀ, ਥੋੜੀ ਜਿਹੀ ਸਾਂਭ ਘੱਟ ਲੈ ਘਰੋਂ ਆਈ ਕਰਕੇ ਲਿੱਸੀ ਲਿੱਸੀ ਮੜੀ ਜਾਪਦੀ ਹੈ।
ਉਹ ਜੇ ਪੱਠੇ ਪੁੱਠੇ ਘੱਟ ਹੀ ਚੁੱਕੇ, ਹਰਿਆ ਲਿਆਉਣ ਵਾਲਾ।
ਇਹਨੂੰ ਵੀ ਲੈ ਜਾ ਉਧਰ ਇੱਕ ਤੋਰ ਦੇ ਹੁਣ ਫਿਰ। ਹਾਂਜੀ ਹਾਂਜੀ, ਉਸ ਪਾਸੇ ਵੀਰ ਲੈ ਜਾਂਦੇ ਉਸੇ ਕੋਲ, ਇਧਰ ਨਾ ਥੋੜਾ ਜਿਹਾ ਪਰਛਾਵਾਂ ਜਿਹਾ, ਪਰਛਾਵਾਂ ਜਿਹਾ ਪੈਂਦਾ, ਫੋਟੋ ਨਹੀਂ ਕਲੀਅਰ ਦੀ ਆ ਰਹੀ ਪੂਰੀ।
ਉੱਥੇ ਲੈ ਇਧਰ ਨਾ ਧੁੱਪ ਜੀ ਪੈਂਦੀ ਹੈ ਨਾ। ਹਾਂਜੀ ਹਾਂਜੀ,
ਹਾਂ ਦੋਸਤੋ ਕਰੋ ਚੈੱਕ ਕਰਾਂ, ਤੁਰੀ ਜਾਂਦੀ ਫਿਰ ਦੁਬਾਰਾ।
ਖੈਰਾ ਸਾਹਿਬ ਤਾਂ 12-13 ਨਹੀਂ ਤੇ 10 ਕਿਲੋ ਤੇ ਖੁੱਲਾ ਮੈਂ ਦੁੱਧ ਚਵਾਊਗੀ ਨਾ।
ਠੀਕ ਹੈ ਜੀ।
ਘਰ ਵਾਲੇ ਕਹਿੰਦੇ ਵੀ 13-14 ਕਿਲੋ ਮੈਂ ਦੁੱਧ ਦਊਗੀ।
ਮੁੱਲ ਵੀਰ ਅੱਜ ਆਫਰਾਂ ਹੀ ਕਰਨੀਆਂ ਫਿਰ।
ਮੁੱਲ ਭਾਜੀ ਅੱਜ ਆਫਰ ਮਾਲ ਮੂਲ ਵਿਕਿਆ ਵਾ, ਕਰਮ ਵਾਲੇ ਇੱਕੋ ਪੀਸ ਅੱਜ ਲਿਆਂਦਾ, ਅੱਜ ਹੀ ਵਿਕ ਜਾਣਾ।
ਹਾਂਜੀ ਹਾਂਜੀ, ਕੀ ਫਿਰ ਮੁੱਲ ਦਾ ਕਰਨਾ?
ਤੁਸੀਂ ਦੱਸ ਦਿਓ ਕਿੰਨਾ ਕਰ ਦਈਏ
ਨਹੀਂ ਤੁਸੀਂ ਮੁੱਲ ਤੁਸੀਂ ਦੱਸੋ ਇੱਕ ਵਾਰੀ,
ਮੁੱਲ। ਖੈਰਾ ਸਾਹਿਬ 50,000 ਰੁਪਇਆ ਕਰਦੇ, ਤੁਸੀਂ ਦੱਸ ਦਿਓ ਕਿੰਨਾ ਕਰ ਦਈਏ, ਤੁਸੀਂ ਦੱਸ ਦਿਓ।
ਮਾਨ ਤਾਨ ਕਿੰਨਾ ਹੋਵੇ?
ਕਿੰਨਾ ਵੀਰ ਮਾਨਤਾਨ? 1000 ਰੁਪਇਆ।
ਤੁਸੀਂ ਦੱਸ ਦਿਓ ਭਾਈ, ਐਂਡ ਤੁਸੀਂ ਦੱਸ ਦਿਓ ਕੀ।
1000 ਰੁਪਇਆ ਘਟਾ ਦਿਓ ਜੀ।
ਹਜ਼ਾਰ ਹੋਰ ਛੱਡ ਦਾਂਗੇ।
2000 ਘਟ ਗਏ ਜੀ।
ਦੋ ਘੱਟ 50 ਦੀ ਭਾਜੀ ਮੈਂ ਦੇ ਦਾਂਗੇ ਆਪਾਂ।
48,000 ਦੇ।
ਵਿੱਚੋਂ ਛੋਟ ਕਰ ਦਾਂਗੇ, ਅਗਲੇ ਵੀਰ ਦਾ ਮਾਨਤਾਨ ਕਰ ਦਾਂਗੇ।
ਜਿਹੜਾ ਕੋਈ ਵੀਰ ਭਰਾ ਆਊਗਾ ਜੀ, ਹੋਰ ਛੋਟ ਹੋਊ।
ਪੂਰਾ ਫੁੱਲ ਮਾਨਤਾਨ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਦੋਸਤੋ, ਆਹ ਕਰੋ ਚੈੱਕ, 50,000 ਰੁਪਇਆ ਵੀਰ ਨੇ ਡਿਮਾਂਡ ਰੱਖੀ ਹੈ। ਬਿਲਕੁਲ ਦੋਸਤੋ ਤੋਕੜਾਂ ਵਾਲਾ ਮੁੱਲ ਰੱਖਿਆ ਵਾ ਤੇ 48,000 ਰੁਪਏ ਦੀ ਵੀਰ ਕਹਿੰਦਾ ਆਪਾਂ ਦੇ ਦਾਂਗੇ। ਮੌਕੇ ਤੇ ਦੋਸਤੋ ਜਿਹੜਾ ਕੋਈ ਵੀਰ ਭਰਾ ਖਰੀਦਣ ਆਊਗਾ, ਮਾਨ ਤਾਨ ਦੋਸਤੋ ਉਹਦਾ ਵੀਰ ਜ਼ਰੂਰ ਕਹਿੰਦਾ ਹੋਊਗਾ ਹੋਰ ਵੀ। ਬਾਕੀ ਦੋਸਤੋ ਅੱਜ ਇਹ ਆਫਰ ਹੀ ਆ ਇੱਕ। ਮੱਝ ਵੀ ਦੋਸਤੋ ਪਿਓਰ ਬਰੀਡ nili Ravi, 48,000 ਰੁਪਏ ਦੇ ਵਿੱਚੋਂ ਮਾਨਤਾਨ ਜ਼ਰੂਰ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।